ਵੀ ਸੱਜਣੋ, ਅੱਜ ਤੁਹਾਨੂੰ ਪੰਡਤ ਤੇ ਜੱਟ ਦੀ ਗੱਲ ਸੁਣਾਉਣੇ। ਕਹਿੰਦੇ ਇੱਕ ਵਾਰ ਇੱਕ ਪੰਡਤ ਜੱਟ ਨੂੰ ਕਹਿੰਦਾ, ਓ ਜੱਟਾ, ਕਹਿੰਦਾ ਤੂੰ ਕਿਤੇ ਸਰਾਧ ਖਵਾਏ ਨੇ? ਹੁਣ ਜੱਟ ਵਿਚਾਰਾ ਦੇਸੀ, ਕਹਿੰਦਾ ਨਾ ਭਰਾਵਾ, ਮੈਂ ਇਹ ਚੱਕਰਾਂ 'ਚ ਨਹੀਂ ਪਿਆ, ਮੈਂ ਕਦੇ ਸਰਾਧ ਸਰੂਧ ਨਹੀਂ ਖਵਾਏ, ਮੈਨੂੰ ਕੀ ਪਤਾ ਸਰਾਧ ਕੀ ਹੁੰਦੇ ਨੇ। ਕਹਿੰਦਾ ਤੇਰੇ ਘਰੇ ਪੈਸਾ ਆਉਂਦਾ ਤਾਂ ਬਹੁਤ ਆ, ਪਰ ਟਿਕਦਾ ਨਹੀਂ। ਜੱਟ ਕਹਿੰਦਾ ਗੱਲ ਤਾਂ ਤੇਰੀ ਪੰਡਤਾ ਸਹੀ ਹੈ। ਕਹਿੰਦਾ ਫਿਰ ਤੂੰ ਸਰਾਧ ਖਵਾ, ਤੇਰੇ ਘਰੇ ਪੈਸਾ ਟਿਕੇ। ਉਹ ਕਹਿੰਦਾ ਖਵਾ ਦੂੰ ਸਰਾਧ, ਕਹਿੰਦਾ ਗੱਲ ਹੀ ਕੋਈ ਨਹੀਂ। ਕਹਿੰਦਾ ਦੱਸ ਕੀ ਕੀ ਲੈ ਕੇ ਆਵਾਂ ਸਰਾਧਾਂ ਵਾਸਤੇ? ਪੰਡਤ ਨੇ ਇੰਨੀ ਲੰਮੀ ਲਿਸਟ ਬਣਾਤੀ, ਕਹਿੰਦਾ ਆਹ ਚੀਜ਼ ਵੀ ਲਿਆਈਂ, ਆਹ ਚੀਜ਼ ਵੀ ਲਿਆਈਂ, ਆਹ ਚੀਜ਼ ਵੀ ਲਿਆਈਂ। ਤੇ ਹੁਣ ਉਹ ਲਿਸਟ ਨੂੰ ਦੇਖ ਕੇ ਜੱਟ ਵਿਚਾਰਾ ਡਰ ਗਿਆ। ਹੁਣ ਇੰਨੇ ਪੈਸੇ ਹੈ ਨਹੀਂ ਸੀ ਜੱਟ ਕੋਲੇ। ਜੱਟ ਕਹਿੰਦਾ ਮੈਂ ਤਾਂ ਪੰਡਤਾ ਇੰਨਾ ਕੁਝ ਖਵਾ ਨਹੀਂ ਸਕਦਾ ਭਰਾਵਾ, ਮੇਰੇ ਕੋਲੇ ਪੈਸੇ ਨਹੀਂ, ਮੈਂ ਨਹੀਂ ਸਰਾਧ ਸਰੂਧ ਖਵਾਉਂਦਾ। ਹੁਣ ਪੰਡਤ ਲਾਲਚੀ ਸੀ। ਪੰਡਤ ਕਹਿੰਦਾ ਤੂੰ ਐਂ ਕਰ, ਜੇ ਸਰਾਧ ਨਹੀਂ ਖਵਾ ਸਕਦਾ ਤਾਂ ਕਹਿੰਦਾ ਫਿਰ ਇੱਕ ਸਰਾਧਨੀ ਖਵਾ ਦੇ। ਕਹਿੰਦਾ ਛੋਟੀ ਜਿਹੀ ਸਰਾਧਨੀ ਹੁੰਦੀ ਆ, ਉਹਦੇ ਨਾਲ ਵੀ ਕੰਮ ਚੱਲ ਜੂ। ਉਹ ਕਹਿੰਦਾ ਚੱਲ ਸਰਾਧਨੀ ਤਾਂ ਮੈਂ ਖਵਾ ਦੂੰ। ਜੱਟ ਕਹਿੰਦਾ ਕੋਈ ਗੱਲ ਨਹੀਂ, ਦੱਸ, ਕਹਿੰਦਾ ਕਿੰਨਾ ਕੁ ਖਰਚਾ ਆਊ? ਕਹਿੰਦਾ ਬਸ ਥੋੜ੍ਹੇ ਜਿਹੇ ਚੌਲ ਖੀਰ ਬਣਾ ਲਈਂ, ਇੱਕ ਖੋਪੇ ਦਾ ਗੁੱਟ ਲਿਆਈਂ ਤੇ ਇੱਕ ਮੈਨੂੰ ਕਹਿੰਦਾ ਬਸਤਰ ਦਾਨ ਕਰ ਦੀਂ, ਮੈਨੂੰ ਕੋਈ ਕੱਪੜਾ ਲੀੜਾ ਦਾਨ ਕਰ ਦੀਂ। ਤੇ ਹੁਣ ਪੰਡਤ ਲਾਲਚ ਸੀ ਵੀ ਚੱਲ ਮੈਨੂੰ ਤਾਂ ਕੋਈ ਕੱਪੜਾ ਲੀੜਾ ਜੁੜ ਜੂਗਾ। ਤੇ ਆਪਣਾ ਜੱਟ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤੈਨੂੰ ਇੰਨਾ ਕੁ ਤਾਂ ਮੈਂ ਕਰ ਦੂੰ, ਇੰਨੇ ਕੁ ਜੋਗਾ ਤਾਂ ਮੈਂ ਹੈਗਾ। ਜਿਹੜਾ ਦਿਨ ਤਰੀਕ ਭਾਈ ਪੰਡਤ ਨੇ ਜੱਟ ਨੂੰ ਦਿੱਤਾ ਸੀ, ਉਹੀ ਦਿਨ ਤਰੀਕ ਆ ਗਿਆ ਤੇ ਪੰਡਤ ਜੱਟ ਦੇ ਘਰੇ ਆ ਗਿਆ। ਖੀਰ ਖੂਰ ਸਾਰਾ ਕੁਝ ਤਿਆਰ ਕਰਿਆ ਪਿਆ ਤੇ ਅੱਖਾਂ ਮੀਚ ਕੇ ਖੜ੍ਹ ਗਏ ਦੋਨੇ ਜਾਣੇ। ਅੱਖਾਂ ਮੀਚ ਕੇ ਬੁੱਲ੍ਹ ਜਿਹੇ ਹਿਲਾਈ ਗਿਆ 2 ਕੁ ਮਿੰਟ ਪੰਡਤ। ਕਹਿੰਦਾ ਹਾਂ ਵੀ ਜੱਟਾ, ਜਿਵੇਂ ਜਿਵੇਂ ਮੈਂ ਤੈਨੂੰ ਕਹੂੰ ਉਵੇਂ ਉਵੇਂ ਕਰੀ ਜਾਈਂ। ਜੱਟ ਕਹਿੰਦਾ ਗੱਲ ਹੀ ਕੋਈ ਨਹੀਂ, ਕਰੀ ਜਾਊਂ। ਕਹਿੰਦਾ ਬੋਲ ਜੱਟਾ, ਵਿਸ਼ਟਾ ਦਾਨ ਸਵਾਹਾ। ਜੱਟ ਕਹਿੰਦਾ ਬੋਲ ਜੱਟਾ, ਵਿਸ਼ਟਾ ਦਾਨ ਸਵਾਹਾ। ਉਹ ਕਹਿੰਦਾ ਐਂ ਨਹੀਂ ਕਹਿਣਾ। ਜੱਟ ਕਹਿੰਦਾ ਐਂ ਨਹੀਂ ਕਹਿਣਾ। ਉਹ ਕਹਿੰਦਾ ਜਿਵੇਂ ਮੈਂ ਕਹੂੰ ਸਿਰਫ ਉਵੇਂ ਹੀ ਕਹਿਣਾ। ਜੱਟ ਕਹਿੰਦਾ ਜਿਵੇਂ ਮੈਂ ਕਹੂੰ ਸਿਰਫ ਉਵੇਂ ਹੀ ਕਹਿਣਾ। ਹੁਣ ਪੰਡਤ ਖਿਝ ਗਿਆ, ਪੰਡਤ ਨੂੰ ਆਇਆ ਗੁੱਸਾ। ਪੰਡਤ ਨੇ ਛੱਡ ਕੇ ਪਾਠ ਪੂਜਾ ਜੱਟ ਨੂੰ ਗਾਲ ਕੱਢਤੀ ਤੇ ਉਵੇਂ ਜਿੱਕੀ ਜੱਟ ਨੇ ਪੰਡਤ ਨੂੰ ਗਾਲ ਕੱਢਤੀ। ਤੇ ਹੁੰਦਾ ਕੀ, ਜਦੋਂ ਪੰਡਤ ਨੂੰ ਜਮਾਂ ਹੀ ਗੁੱਸਾ ਆਇਆ, ਗੁੱਸਾ ਆਪੇ ਚੋਂ ਬਾਹਰ ਹੋ ਗਿਆ, ਪੰਡਤ ਨੇ ਜੱਟ ਦੇ ਥੱਪੜ ਜੜਤਾ। ਤੇ ਉਹ ਤੋਂ ਬਾਅਦ ਜੱਟ ਨੂੰ ਹੋ ਗਿਆ ਕਿਤੇ ਵੀ ਇਹਦਾ ਕੋਈ ਕਾਰ ਵਿਹਾਰ ਹੋਊਗਾ, ਕੋਈ ਸ਼ਗਨ ਵਿਹਾਰ ਹੁੰਦਾ ਹੋਊਗਾ, ਵੀ ਤਾਂ ਕਰਕੇ ਐਂ ਕਰ ਰਿਹਾ ਹੈ। ਤੇ ਜੱਟ ਨੇ ਪੰਡਤ ਦੇ ਜੜਤਾ ਥੱਪੜ, ਉਹ ਮਾਰਿਆ ਪੰਡਤ ਚਲਾ ਕੇ। ਹੁਣ ਜੱਟ ਦਾ ਹੱਥ ਭਾਰਾ ਸੀ ਤੇ ਕੱਪੜੇ ਜਿਹੇ ਝਾੜ ਕੇ ਪੰਡਤ ਨੂੰ ਜਦੋਂ ਹੋਰ ਵੀ ਗੁੱਸਾ ਜ਼ਿਆਦੇ ਆ ਗਿਆ, ਜੱਟ ਨੂੰ ਢਾਹ ਲਿਆ, ਜੱਟ ਥੱਲੇ ਤੇ ਪੰਡਤ ਉੱਤੇ, ਛੇ ਸੱਤ ਮਾਰੇ ਥੱਪੜ ਜੱਟ ਦੇ। ਤੇ ਜਦੋਂ ਉੱਤੇ ਬੈਠਾ ਪੰਡਤ ਸੀ ਜਿਹੜਾ ਥੱਕ ਗਿਆ, ਜਮਾਂ ਹੰਭ ਗਿਆ, ਉੱਠ ਖੜ੍ਹਿਆ ਤੇ ਜੱਟ ਦੀ ਆ ਗਈ ਵਾਰੀ। ਜੱਟ ਨੇ ਪੰਡਤ ਨੂੰ ਢਾਹ ਲਿਆ ਤੇ ਪੰਜ ਛੇ ਥੱਪੜ ਮਾਰੇ ਜੱਟ ਨੇ ਪੰਡਤ ਦੇ। ਤੇ ਪੰਡਤ ਤਾਂ ਪਛਤਾਵੇ, ਕਹਿੰਦਾ ਬੱਸ ਜੱਟਾ ਬੱਸ। ਤੇ ਜੱਟ ਵੀ ਕਹਿੰਦਾ ਬੱਸ ਜੱਟਾ ਬੱਸ। ਉਹ ਕਹਿੰਦਾ ਭਰਾਵਾ ਬੱਸ ਖਤਮ ਹੋ ਗਈ, ਸਰਾਧਨੀ ਖਤਮ ਹੋ ਗਈ। ਕਹਿੰਦਾ ਫੇਰ ਠੀਕ ਆ। ਕੱਪੜੇ ਜਿਹੇ ਝਾੜ ਕੇ ਦੋਨੇ ਜਾਣੇ ਉੱਠ ਖੜ੍ਹੇ ਤੇ ਜੱਟ ਹੱਸੇ ਉੱਚੀ ਉੱਚੀ। ਉਹ ਕਹਿੰਦਾ ਕੀ ਗੱਲ ਹੋ ਗਈ? ਉਹ ਕਹਿੰਦਾ ਮੈਂ ਤਾਂ ਪਤੰਦਰਾ ਐਂ ਹੱਸਦਾ, ਤੂੰ ਸ਼ੁਕਰ ਕਰ ਮੈਂ ਤੈਨੂੰ ਸਰਾਧਨੀ ਖਵਾਈ ਐ। ਜੇ ਮੈਂ ਤੈਨੂੰ ਸਰਾਧ ਖਵਾਉਂਦਾ ਪਤੰਦਰਾ, ਆਪਣੇ ਚੋਂ ਤਾਂ ਇੱਕ ਅੱਧਾ ਜਾਣਾ ਅੱਜ ਮਰ ਜਾਂਦਾ, ਮੌਤ ਹੋ ਜਾਂਦੀ ਇੱਕ ਜਾਣੇ ਦੀ।